ਇਹਦੇ 'ਚ ਮੈਂ ਪਿਆਰ ਸ਼ਬਦ ਤੇ ਨੌ ਹਜ਼ਾਰ ਲਾਈਨਾਂ ਲਿਖ ਕੇ ਰਿਕਾਰਡ ਬਣਾਇਆ, ਜਿਸ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਸ ਦੀ ਹਰ ਇੱਕ ਲਾਈਨ ਪਿਆਰ ਸ਼ਬਦ ਤੋਂ ਸ਼ੁਰੂ ਹੁੰਦੀ ਹੈ।
ਹੂੰ
ਬਾਕੀ ਹੁਣ ਮੈਂ ਗਿਨੀਜ਼ ਵਰਲਡ ਰਿਕਾਰਡ ਦੀ ਤਿਆਰੀ ਕਰ ਰਹੀ ਹਾਂ, ਜਿਸ 'ਚ ਮੈਂ ਜ਼ਿੰਦਗੀ ਵਰਡ 'ਤੇ ਵੀਹ ਹਜ਼ਾਰ ਲਾਈਨਾਂ ਲਿਖ ਰਹੀ ਹਾਂ। ਹੁਣ ਬਾਕੀ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਇਹ ਖੁਸ਼ਖਬਰੀ ਤੁਹਾਡੇ ਤੱਕ ਜ਼ਰੂਰ ਸਾਂਝਾ ਕਰੂੰਗੀ।
ਇਹ ਭੈਣ ਜੀ, ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਲਿਖ ਚੁੱਕੀ ਹੋ?
ਸੰਗ੍ਰਹਿ ਤਾਂ ਮੇਰੇ ਵੀਰ ਜੀ ਅਣਗਿਣਤ ਹੀ ਨੇ, ਅਤੇ ਮੇਰੀ ਪਰਸਨਲ ਬੁੱਕ ਨੇ ਬੁੱਕ ਹੈ ਹਾਂਜੀ, ਖ਼ਵਾਬੋਂ ਕੀ ਉੜਾਨ।
ਹੂੰ ਅਹ ਇਹਦੇ ਵਿੱਚੋਂ ਜਿਹੜਾ ਤੁਹਾਨੂੰ ਵਧੀਆ ਕੁਛ ਲੱਗਦਾ, ਥੋੜਾ ਜਿਹਾ ਸਾਨੂੰ ਸੁਣਾ ਵੀ ਦਿਓ।
ਹਾਂਜੀ, ਇਹ ज़माने में अपनी ज़माने में अपनी एक पहचान होनी चाहिए, ज़माने में अपनी एक पहचान होनी चाहिए, अपने ही पंखों की एक उड़ान होनी चाहिए।
ਹੂੰ ਹੂੰ
ਹਾਂਜੀ, ਪਤਾ ਹੀ ਨਹੀਂ ਲੱਗਿਆ ਜੀ।
ਇਹ ਸਾਸੂ ਮਈਆ ਵੱਲੋਂ ਕਿੰਨਾ ਕੁ ਪਿਆਰ ਮਿਲਿਆ?
ਬੇ ਬੇਹਿਸਾਬ, ਕੋਈ ਉਹਦਾ ਹਿਸਾਬ ਨਹੀਂ ਮੈਂ ਦੇ ਸਕਦੀ ਹਾਂਜੀ।
ਬੇਸ਼ੁਮਾਰ।
ਦੋਸਤੋ, ਸਾਰਿਆਂ ਨੂੰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਇੱਕ ਸਾਡੀ ਵੀ ਜ਼ਿੰਦਗੀ ਦਾ ਵੱਖਰਾ ਟਾਈਮ, ਵੱਖਰਾ ਦਿਨ ਹੈ। ਹੋ ਸਕਦਾ ਜਿੰਨੇ ਕੁ ਟਾਈਮ ਪਰਮਾਤਮਾ ਨੇ ਅੱਗੇ ਸਾਨੂੰ ਦਿੱਤਾ ਤੇ ਅਸੀਂ ਉਹ ਚੀਜ਼ ਨੂੰ ਹਮੇਸ਼ਾ ਯਾਦ ਕਰਦੇ ਰਹਿਣਾ, ਕਿਉਂਕਿ ਯਾਦਗਾਰ ਬਣ ਗਈ ਆਏ ਤੇ ਆਪਾਂ ਇੰਟਰਵਿਊ ਕਰਨ ਤੇ ਇਦਾਂ ਦੀਆਂ ਇੰਟਰਵਿਊਆਂ ਬਹੁਤ ਘੱਟ, ਲੋਕੀ ਕਹਿੰਦੇ ਸੌ ਦੇ ਵਿੱਚੋਂ ਇੱਕ, ਮੈਂ ਕਹਿੰਦਾ ਹਜ਼ਾਰ ਦੇ ਵਿੱਚੋਂ ਵੀ ਇੱਕ ਇਦਾਂ ਦੀ ਇੰਟਰਵਿਊ ਨਹੀਂ ਹੁੰਦੀ।
ਠੀਕ ਹੈ ਜੀ।
ਉਹ ਜਦੋਂ ਅਲੱਗ-ਅਲੱਗ ਕਿਸੇ ਨੂੰ ਗੱਲਬਾਤ ਕਰਦੇ ਆ, ਕਿਸੇ ਦੇ ਆਪਸ ਵਿੱਚ ਅ, ਗੱਲਬਾਤ ਜਿਹੜੀ ਜਵਾਬ ਸਵਾਲ ਜੁੜਦੇ ਹੀ ਨਹੀਂ, ਤੇ ਉੱਥੋਂ ਹੀ ਪਤਾ ਲੱਗ ਜਾਂਦਾ ਹੁੰਦਾ ਪਿਆਰ ਕਿੱਥੇ ਕਾ। ਪਰ ਇੱਥੇ ਤੇ ਅੱਜ ਸਾਡੀ ਬੇਬੇ ਨੇ ਸਾਰੇ ਰਿਕਾਰਡ ਉਹਨਾਂ ਨੇ ਤੋੜੇ ਆ। ਸੋ ਮੈਂ ਅਗਲੀ ਜਿਹੜੀ ਗੱਲਬਾਤ ਜਾਰੀ ਕਰਾਂਗਾ ਸਾਡੇ ਸੀਮਾ ਕਲਿਆਣ ਭੈਣ ਜੀ। ਤੇ ਸਾਰਿਆਂ ਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੀਆਂ ਜਿੰਨੀਆਂ ਕਿਤਾਬਾਂ ਨੱਬੇ ਪਚਾਨਵੇਂ ਪਰਸੈਂਟ ਜਿਹੜੀਆਂ ਸੰਪਾਦਕ ਸਾਗਰ ਸੂਦ, ਸੰਜੇ ਪਨੀਤ ਗੋਲ ਜੀ, ਉਹਨਾਂ ਵੱਲੋਂ ਛਾਪੀਆਂ ਗਈਆਂ। ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਅੱਜ ਕੱਲ੍ਹ ਅਸੀਂ ਦੋ ਚਾਰ ਕਿਤਾਬਾਂ ਵੀ ਛਪਾਈਏ ਤੇ ਘੱਟੋ ਘੱਟ ਹਰ ਇੱਕ ਕਿਤਾਬ ਦੇ ਉੱਤੇ ਅਲੱਗ-ਅਲੱਗ ਹੀ ਹੁੰਦਾ ਸਿਸਟਮ ਕਿ ਆਹ ਜੀ ਉੱਥੋਂ ਕਰਵਾਈ, ਆਹ ਅਸੀਂ ਉੱਥੋਂ ਕਰਵਾਈ।
ਹਾਂਜੀ ਲੱਗ
ਇਹ ਵੀ ਬੜੀ ਖੁਸ਼ੀ ਦੀ ਗੱਲ ਆ। ਇੱਕ ਵਾਰੀ ਕਲੈਪਿੰਗ ਕਰ ਦਿਓ ਇਹ ਗੱਲ, ਕਿਉਂਕਿ ਲਿਖਾਰੀ ਦਾ ਤੇ ਸੰਪਾਦਕ ਦਾ ਜਿਹੜਾ ਰਿਸ਼ਤਾ, ਉਹ ਇੰਨਾ ਕੁ ਵੱਡਾ ਰਿਸ਼ਤਾ ਹੁੰਦਾ। ਇਹਨਾਂ ਨੇ ਲਿਖੀਆਂ, ਉਹਨਾਂ ਨੇ ਸੂਈ ਦੇ ਨੱਕੇ ਚੋਂ ਕੱਢ ਕੇ ਇੱਕ ਇੱਕ ਸ਼ਬਦ ਜਿਹੜਾ ਉਹ ਕਿਤਾਬ ਦੇ ਵਿੱਚ ਪਾਉਣਾ ਹੁੰਦਾ। ਜਿਵੇਂ ਕਿ ਭੈਣ ਜੀ ਉਹਨਾਂ ਦੀਆਂ ਦੇਖੋ ਕਿਤਾਬਾਂ ਤੁਹਾਡੇ ਸਾਹਮਣੇ ਨੇ, ਵੀ ਹਰ ਗੱਲ ਦੇ ਵਿੱਚੋਂ ਕੋਈ ਨਾ ਕੋਈ ਜਿਹੜਾ ਮਤਲਬ ਨਿਕਲਦਾ। ਸੋ ਇਹ ਸਾਡਾ ਦੂਜਾ ਰਾਊਂਡ ਸੀਗਾ ਤੇ ਭੈਣ ਜੀ ਨਾਲ ਹੁਣ ਮੈਂ ਅਗਲੀ ਗੱਲਬਾਤ ਜਿਹੜੀ ਉਹ ਜਾਰੀ ਕਰਦਾ। ਇਹ ਭੈਣ ਜੀ, ਕਿੰਨਾ ਕੁ ਸਫ਼ਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਿਖਦਿਆਂ ਨੂੰ?
ਤੇ ਉਸ ਤੋਂ ਪਹਿਲਾਂ ਇੱਕ ਸਵਾਲ ਜਿਹੜਾ ਕਰਨ ਵਾਲਾ ਸੀ ਵੀ ਤੁਹਾਡੀ ਮੈਰਿਜ ਕਦੋਂ ਹੋਈ ਭਾਜੀ ਨਾਲ?
ਮੇਰੀ ਮੈਰਿਜ ਹਾਂਜੀ ਉਸ ਭਾਗਾਂ ਭਰਿਆ ਦਿਨ ਸੀ ਦੋ ਹਜ਼ਾਰ ਇੱਕ 'ਚ, ਤੀਹ ਨਵੰਬਰ ਹਾਂਜੀ ਦੋ ਹਜ਼ਾਰ ਇੱਕ 'ਚ ਹੋਈ। ਹਾਂਜੀ ਹਾਂਜੀ।
ਤੇ ਤੁਹਾਨੂੰ ਜਦੋਂ ਦੀ ਜ਼ਿੰਦਗੀ ਤੁਸੀਂ ਇੱਥੇ ਬਸਰ ਕੀਤੀ ਹੈ ਤੇ ਕਿੱਦਾਂ ਦਾ ਤੁਹਾਡਾ ਜਿਹੜਾ ਜ਼ਿੰਦਗੀ ਦਾ ਜਿਹੜਾ ਰਾਬਤਾ ਅੱਗੇ ਨੂੰ ਵੱਧਦਾ ਗਿਆ?
ਹਾਂਜੀ ਪਤਾ ਹੀ ਨਹੀਂ ਲੱਗਿਆ ਹਾਂਜੀ, ਇੰਨੇ ਦਿਨ ਨਿਕਲ ਗਏ, ਇੱਕੀ ਸਾਲ, ਹੁਣ ਪੱਚੀਵਾਂ ਸਾਲ ਲੱਗ ਜਾਣਾ, ਪਤਾ ਹੀ ਨਹੀਂ ਲੱਗਿਆ ਹਾਂਜੀ।
ਵਾਹ ਜੀ
ਐਂ ਲੱਗਦਾ ਜਿੱਦਾਂ ਅੱਜ ਹੀ ਮਤਲਬ ਆਈ ਹਾਂ ਮੈਂ।
ਵਾਹ।
ਹਾਂਜੀ ਹਾਂਜੀ, ਪਤਾ ਹੀ ਨਹੀਂ ਲੱਗਿਆ ਹਾਂਜੀ।
ਤੇ ਸਾਸੂ ਮਈਆ ਵੱਲੋਂ ਕਿੰਨਾ ਕੁ ਪਿਆਰ ਮਿਲਿਆ?
ਬੇ ਬੇਹਿਸਾਬ, ਕੋਈ ਉਹਦਾ ਹਿਸਾਬ ਨਹੀਂ ਮੈਂ ਦੇ ਸਕਦੀ ਹਾਂਜੀ।
ਬੇਸ਼ੁਮਾਰ।
ਵਾਹ ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ।
ਚਲੋ ਇਹ ਤੇ ਇਹਨਾਂ ਦੀ ਜ਼ਿੰਦਗੀ ਦਾ ਜਿਹੜਾ ਘਰੇਲੂ ਸਫ਼ਰ ਦੀ ਗੱਲ ਕੀਤੀ ਆਪਾਂ। ਅਗਲੀ ਜਿਹੜੀ ਗੱਲਬਾਤ ਆ ਅਸੀਂ ਇਹਨਾਂ ਦੀਆਂ ਕਿਤਾਬਾਂ ਬਾਰੇ ਤੇ ਇਹਨਾਂ ਨੇ ਲਿਖਣਾ ਕਦੋਂ ਸ਼ੁਰੂ ਕੀਤਾ ਉਹਦੇ ਬਾਰੇ ਦੋ- ਦੋਸਤੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੱਲ। ਇਹ ਭੈਣ ਜੀ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਲਿਖ ਚੁੱਕੀਆਂ?
ਸੰਗ੍ਰਹਿ ਤਾਂ ਮੇਰੇ ਵੀਰ ਜੀ ਅਣਗਿਣਤ ਹੀ ਨੇ ਅਤੇ ਮੇਰੀ ਪਰਸਨਲ ਬੁੱਕ ਨੇ ਬੁੱਕ ਹੈ ਹਾਂਜੀ, ਖ਼ਵਾਬੋਂ ਕੀ ਉੜਾਨ।
ਹੂੰ। ਹੂੰ। ਹੂੰ।
ਹਾਂਜੀ ਇਹ।
ਅਹ ਇਹਦੇ ਵਿੱਚੋਂ ਜਿਹੜਾ ਤੁਹਾਨੂੰ ਵਧੀਆ ਕੁਛ ਲੱਗਦਾ ਥੋੜ੍ਹਾ ਜਿਹਾ ਸਾਨੂੰ ਸੁਣਾ ਵੀ ਦਿਓ।
ज़माने में अपनी ज़माने में अपनी एक पहचान होनी चाहिए, ज़माने में अपनी एक पहचान होनी चाहिए, अपने ही पंखों की एक उड़ान होनी चाहिए।
ਹੂੰ। ਹੂੰ। ਇਹ ਭੈਣ ਜੀ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਲਿਖ ਚੁੱਕੀਆਂ?
ਸੰਗ੍ਰਹਿ ਤਾਂ ਮੇਰੇ ਵੀਰ ਜੀ ਅਣਗਿਣਤ ਹੀ ਨੇ ਅਤੇ ਮੇਰੀ ਪਰਸਨਲ ਬੁੱਕ ਨੇ ਬੁੱਕ ਹੈ ਹਾਂਜੀ, ਖ਼ਵਾਬੋਂ ਕੀ ਉੜਾਨ।
ਹੂੰ। ਹੂੰ। ਹੂੰ।
ਹਾਂਜੀ ਇਹ।
ਅਹ ਇਹਦੇ ਵਿੱਚੋਂ ਜਿਹੜਾ ਤੁਹਾਨੂੰ ਵਧੀਆ ਕੁਛ ਲੱਗਦਾ ਥੋੜ੍ਹਾ ਜਿਹਾ ਸਾਨੂੰ ਸੁਣਾ ਵੀ ਦਿਓ।
ज़माने में अपनी ज़माने में अपनी एक पहचान होनी चाहिए, ज़माने में अपनी एक पहचान होनी चाहिए, अपने ही पंखों की एक उड़ान होनी चाहिए, अपने ही पंखों की उड़ान।
ਹੂੰ। ਹੂੰ। ਵਾਹ ਜੀ, ਕਿਆ ਬਾਤਾਂ ਜੀ, ਕਿਆ ਬਾਤਾਂ। ਇੱਕ ਹਾਂ ਜੀ, ਤੁਸੀਂ ਇੱਕ ਹੋਰ ਸ਼ੇਅਰ ਕਰੋ।
सिला मिला नहीं यारो, सिला मिला नहीं यारो, सिलसिला यूं ही चलता रहा। सिला मिला नहीं यारो, सिलसिला यूं ही चलता रहा, मुखौटे रखे हैं कई उसने, मुखौटे रखे हैं कई उसने, और चेहरा यूं ही बदलता रहा। मुखौटे रखे हैं कई उसने, और चेहरा यूं ही बदलता रहा।
ਵਾਹ ਜੀ ਵਾਹ। ਦੋਸਤੋ ਤੁਹਾਨੂੰ ਆਹ ਦੋ ਚਾਰ ਲਫ਼ਜ਼ਾਂ ਦੇ ਵਿੱਚੋਂ ਪਤਾ ਲੱਗ ਗਿਆ ਹੋਣਾ ਕਿ ਇੱਕ ਇੱਕ ਗੱਲ ਜਿਹੜੀ ਇਹਨਾਂ ਨੇ ਬੋਲੀ ਹੈ, ਇੱਕ ਇੱਕ ਸ਼ਬਦ ਬੋਲਿਆ, ਉਹਦਾ ਕੋਈ ਮਤਲਬ ਹੈ। ਬਿਨਾਂ ਮਤਲਬ ਤੋਂ ਇਹਨਾਂ ਨੇ ਐਵੇਂ ਨਹੀਂ ਕਿਤਾਬਾਂ ਜਾਂ ਕਾਪੀਆਂ ਭਰ ਭਰ ਕੇ ਰੱਖੀਆਂ ਸਾਹਮਣੇ। ਕੋਈ ਨਾ ਕੋਈ ਤਾਂ ਮਕਸਦ ਹੈ, ਕੋਈ ਨਾ ਕੋਈ ਵਿੱਚ ਜ਼ਿੰਦਗੀ ਦੀ ਇੱਕ ਚੰਗੀ ਚੀਜ਼ ਜਿਹੜੀ ਇਹਨਾਂ ਨੇ ਸੋਚ ਕੇ ਲਿਖੀ ਹੋਈ ਆ ਹਰ ਕਿਤਾਬ ਦੇ ਵਿੱਚ। ਸੋ ਅ, ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਤੁਸੀਂ ਅ, ਲਿਖ ਚੁੱਕੇ ਹੋ?
ਸੰਗ੍ਰਹਿ ਤੋਂ ਅਣਗਿਣਤ ਹੈ ਜੀ, ਬੁੱਕਸ ਮੇਰੀ ਇੱਕੋ ਹੀ ਹਾਂਜੀ, ਓਨਲੀ ਖੁਆਬੋਂ ਕੀ ਉਡਾਨ।
ਹੂੰ।
ਹਾਂਜੀ, ਇਹ ਪਿਛਲੇ ਸਾਲ ਦੋ ਹਜ਼ਾਰ ਚੌਵੀ 'ਚ ਹਾਂਜੀ ਰਿਲੀਜ਼ ਹੋਈ।
ਦੋ ਹਜ਼ਾਰ ਚੌਵੀ।
ਹਾਂਜੀ ਹਾਂਜੀ।
ਜਿਹੜਾ ਇੰਟਰਨੈਸ਼ਨਲ ਬੁੱਕ ਰਿਕਾਰਡ ਜਿੱਤਿਆ ਸੀ।
ਅਤੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਮੈਂ ਬਾਈ ਦੋ ਹਜ਼ਾਰ ਤੇਈ 'ਚ ਜਿੱਤਿਆ। ਹਾਂਜੀ, ਇਹਦੇ 'ਚ ਮੈਂ ਪਿਆਰ ਸ਼ਬਦ 'ਤੇ ਨੌ ਹਜ਼ਾਰ ਲਾਈਨਾਂ ਲਿਖ ਕੇ ਰਿਕਾਰਡ ਬਣਾਇਆ, ਜਿਸ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਸ ਦੀ ਹਰ ਇੱਕ ਲਾਈਨ ਪਿਆਰ ਸ਼ਬਦ ਤੋਂ ਸ਼ੁਰੂ ਹੁੰਦੀ ਹੈ।
ਹੂੰ।
ਬਾਕੀ ਹੁਣ ਮੈਂ ਗਿਨੀਜ਼ ਵਰਲਡ ਰਿਕਾਰਡ ਦੀ ਤਿਆਰੀ ਕਰ ਰਹੀ ਹਾਂ, ਜਿਸ 'ਚ ਮੈਂ ਜ਼ਿੰਦਗੀ ਵਰਡ 'ਤੇ ਵੀਹ ਹਜ਼ਾਰ ਲਾਈਨਾਂ ਲਿਖ ਰਹੀ ਹਾਂ। ਹੁਣ ਬਾਕੀ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਇਹ ਖੁਸ਼ਖਬਰੀ ਤੁਹਾਡੇ ਤੱਕ ਜ਼ਰੂਰ ਸਾਂਝਾ ਕਰੂੰਗੀ।
ਬਹੁਤ ਬਹੁਤ ਵੱਡੀ ਗੱਲ ਆ ਜੀ। ਇਹਨੂੰ ਕਹਿੰਦੇ ਉਡਾਨ, ਜ਼ਿੰਦਗੀ ਦੀ ਉਡਾਨ, ਬਹੁਤ ਵੱਡੀ ਗੱਲ ਹੈ। ਸੋ ਹੁਣ ਮੈਂ ਆਪਣੇ ਸਾਥੀ ਨੂੰ ਕਹੂੰਗਾ ਕਿ ਕਿਤਾਬਾਂ ਜਿਵੇਂ ਪਈਆਂ ਹੋਈਆਂ ਨੇ, ਉਹਨਾਂ ਪਿੱਛੇ ਟਾਈਟਲ ਸਾਰਾ ਲਿਖਿਆ ਹੋਇਆ, ਉਹਨਾਂ ਦੇ ਸ਼ਾਰਟ ਜ਼ਰੂਰ ਲੈ ਲਿਓ ਅਤੇ ਨਾਲ ਜਿਹੜੇ ਇਹਨਾਂ ਦੇ ਅਵਾਰਡ ਮਿਲੇ ਹੋਏ ਆ ਉਹਨਾਂ ਦੇ ਵੀ ਨਾਲ ਸਾਰੀ ਕਵਰੇਜ ਕਰ ਲਿਓ।
ਇੰਟਰਨੈਸ਼ਨਲ ਦਾ ਦਿਖਾ ਦੇਣਾ ਚੱਕ ਕੇ ਜਿਹੜਾ ਮਿਲਿਆ ਸੀ।
ਸੋ ਧੰਨਵਾਦ।
ਆਹ ਇੰਟਰਨੈਸ਼ਨਲ ਦਾ ਦਿਖਾਉਣਾ ਜਿਹੜਾ ਮਿਲਿਆ ਹੋਇਆ।
ਹੈਂ, ਆਹ ਸਾਰੇ ਪਾ ਦੇਣੇ ਵਿੱਚ। ਸੋ ਦੋਸਤੋ, ਜਿਵੇਂ ਮੈਂ ਭੈਣ ਜੀ ਨੂੰ ਕਿਤਾਬਾਂ ਬਾਰੇ ਜਾਣਕਾਰੀ ਇਹਨਾਂ ਤੋਂ ਲਈ ਹੈ ਔਰ ਅੱਗੇ ਵੀ ਸਟਰਗਲ ਕਰ ਰਹੇ ਆ, ਰਾਤ ਦਿਨ ਮਿਹਨਤ ਕਰ ਰਹੇ ਨੇ। ਔਰ ਇੱਕ ਚੀਜ਼ ਮੈਂ ਨਾ ਜਿਹੜੀ ਪਹਿਲੇ ਗੱਲ ਕਰਨੀ ਸੀ, ਉਹ ਥੋੜ੍ਹੀ ਮੈਂ ਸ਼ਾਇਦ ਮਿਸਟੇਕ ਹੋ ਗਈ ਮੇਰੇ ਤੋਂ। ਇਹਨਾਂ ਦੀ ਪੜ੍ਹਾਈ ਬਾਰੇ ਜਿਹੜੀ ਆਪਾਂ ਗੱਲ ਕਰਨੀ ਸੀ ਔਰ ਕਿੱਥੇ ਦੇ ਜੰਮਪਲ ਆ ਅਤੇ ਕਿੱਦਾਂ ਦਾ ਉਹ ਪਹਿਲਾਂ ਜਿਹੜਾ ਟਾਈਮ ਤੁਹਾਡਾ ਸੀਗਾ, ਕਿੰਨਾ ਕੁ ਤੁਸੀਂ ਉੱਥੇ ਜਿਹੜਾ ਪੜ੍ਹ ਪਾਏ ਅਤੇ ਇੱਥੇ ਆ ਕੇ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਿਆ। ਅੱਗੇ ਤੁਸੀਂ ਸ਼ਾਇਦ ਸੋਚਿਆ ਹੋਣਾ ਵੀ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਅਤੇ ਇਹਨਾਂ ਨੇ ਕੋਈ ਤੁਹਾਡਾ ਸਾਥ ਦਿੱਤਾ?
ਹਾਂਜੀ ਹਾਂਜੀ ਮੈਂ ਜੀ ਲੁਧਿਆਣੇ ਤੋਂ ਹੀ ਹਾਂ, ਲੁਧਿਆਣੇ ਮੇਰੇ ਪੇਕੇ ਆ ਜੀ। ਅਤੇ ਮੈਂ ਟੈਂਥ ਤੱਕ ਉੱਥੇ ਪੜ੍ਹੀ। ਹਾਂਜੀ, ਮਤਲਬ ਮਾਂ ਬਾਪ ਵੱਲੋਂ ਵੀ ਬਹੁਤ ਹੰਗਾਰਾ ਮਿਲਿਆ, ਪਿਆਰ ਮਿਲਿਆ। ਹਾਂਜੀ, ਉਹਨਾਂ ਮਤਲਬ ਬਚਪਨ ਬਹੁਤ ਵਧੀਆ ਗੁਜ਼ਰਿਆ। ਹਾਂਜੀ, ਕੋਈ ਰੋਕ ਟੋਕ ਨਹੀਂ, ਕਿਤੇ ਆਉਣ ਜਾਣ ਦਾ ਕੋਈ ਨਹੀਂ।
ਹੂੰ।
ਜਿੱਦਾਂ ਪਹਿਲਾਂ ਹੁੰਦਾ ਸੀ ਨਾ ਕਿ ਲੇਡੀਜ਼ ਨੂੰ ਬੰਦਿਸ਼, ਬੱਚਿਆਂ ਲਈ ਕੁੜੀਆਂ ਨੂੰ ਬਾਹਰ ਨਹੀਂ ਜਾਣ ਦੇਣਾ। ਹਾਂਜੀ, ਤਾਂ ਮਤਲਬ ਪੇਰੈਂਟਸ ਮੇਰੇ ਬਹੁਤ ਅੱਛੇ ਸੀਗੇ, ਉਹਨਾਂ ਨੇ ਮਤਲਬ ਪੂਰੇ ਪਰ ਦਿੱਤੇ ਹੋਏ ਸੀ ਮੈਨੂੰ ਉੜਨ ਲਈ।
ਹੂੰ ਹੂੰ।
ਅਤੇ ਬਟ ਮੈਂ ਉੱਥੇ ਦਸਵੀਂ ਤੱਕ ਹੀ ਪੜ੍ਹ ਸਕੀ, ਫਿਰ ਵੀ ਕੋਈ ਘਰ ਦੇ ਤੁਹਾਨੂੰ ਪਤਾ ਹੀ ਹੈ ਕੁਛ ਪ੍ਰੋਬਲਮਾਂ ਆ ਜਾਂਦੀਆਂ। ਹਾਂਜੀ, ਮੈਂ ਟੈਂਥ ਤੱਕ ਉੱਥੇ ਪੜ੍ਹੀ, ਫਿਰ ਮੇਰੀ ਮੈਰਿਜ ਹੋ ਗਈ।
ਹੂੰ।
ਹਾਂਜੀ, ਫਿਰ ਮੈਨੂੰ ਪਰਮਾਤਮਾ ਰੂਪ ਮੇਰੇ ਹਸਬੈਂਡ ਜੀ ਮਿਲ ਗਏ।
ਲਓ ਜੀ।
ਵਾਹ ਜੀ, ਕਿਆ ਬਾਤ ਹੈ।
ਅਤੇ ਇਹਨਾਂ ਨੇ ਅੱਗਿਓਂ ਮੇਰੀ ਪੜ੍ਹਾਈ ਪੜ੍ਹਾਈ ਨੂੰ ਜਾਰੀ ਰੱਖਿਆ। ਹਾਂਜੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ। ਇਹਨਾਂ ਨੇ ਮੈਨੂੰ ਕੰਪਿਊਟਰ ਕੋਰਸ ਵੀ ਕਰਾਇਆ, ਹਾਂਜੀ, ਸਿਲਾਈ ਕੋਰਸ ਵੀ ਕਰਾਇਆ, ਹਾਂਜੀ। ਫਿਰ ਮੇਰੀ ਪਲੱਸ ਟੂ ਦੀ ਪੜ੍ਹਾਈ ਕਰਵਾਈ। ਅਤੇ ਮੈਂ ਅੱਠਵੀਂ ਕਲਾਸ 'ਚ ਸੀਗੀ ਉਦੋਂ ਮੈਂ, ਪੰਜਾਬੀ ਦੇ ਟੀਚਰ ਸੀਗੇ ਮੇਰੇ ਜਤਿੰਦਰ ਮੈਮ, ਅਤੇ ਉਦੋਂ ਮੈਂ ਇਕਾਂਗੀ ਲਿਖੀ ਸੀ, ਹਾਂਜੀ, ਕੰਪੀਟੀਸ਼ਨ ਸੀ ਸਕੂਲ 'ਚ। ਉਦੋਂ ਮੈਂ ਇਕਾਂਗੀ ਲਿਖੀ ਸੀ ਪਰਿਵਾਰ 'ਤੇ। ਉਦੋਂ ਵੀ ਮੈਨੂੰ ਬੜਾ ਮਤਲਬ ਮਾਣ ਫਕਰ ਹੋਇਆ ਵੀ ਹੁੰਗਾਰਾ ਬਹੁਤ ਅੱਛਾ ਵਧੀਆ ਮਿਲਿਆ।
ਉਹ ਫਿਰ ਸਾਂਝੀ ਕੀਤੀ ਜਾਏ, ਸਾਂਝੀ ਕਰੋ।
ਹਾਂਜੀ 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 ਹਾਂਜੀ। ਅਤੇ ਫਿਰ ਜਦੋਂ ਤੁਹਾਨੂੰ ਪਤਾ ਮੈਰਿਜ ਹੋ ਜਾਂਦੀ, ਉਸ ਤੋਂ ਬਾਅਦ ਤਾਂ ਸਿਸਟਮ ਥੋੜ੍ਹਾ ਡਾਊਨ ਹੋ ਜਾਂਦਾ ਵੀ ਨਿਊ ਮੈਰਿਡ 'ਚ ਆਪਾਂ ਘਰ ਨੂੰ ਸਾਂਭਣ 'ਚ ਲੱਗ ਜਾਂਦੇ ਹਾਂ, ਹਾਂਜੀ।
ਹੂੰ।
ਫਿਰ ਥੋੜ੍ਹਾ ਜਿਹਾ ਮੈਂ ਪੜ੍ਹਾਈ ਨੂੰ ਥੋੜ੍ਹਾ ਛੱਡਤਾ ਸੀਗਾ, ਹਾਂਜੀ। ਫਿਰ ਇਹਨਾਂ ਨੇ ਮੈਨੂੰ ਫਿਰ ਹੌਸਲਾ ਵਧਾਇਆ ਮੇਰਾ, ਮੈਨੂੰ ਪੜ੍ਹਾਈ ਕਰਾਈ। ਅਤੇ ਫਿਰ ਅਸੀਂ ਜੀ ਸ਼ੋਪ ਖੋਲ੍ਹੀ ਸੀ। ਮੈਨੂੰ ਸੀਗਾ ਮੈਂ ਘਰੇ ਫਰੀ ਨਹੀਂ ਬੈਠਣਾ, ਹਾਂਜੀ। ਫਿਰ ਇਹਨਾਂ ਨੇ ਮੈਨੂੰ ਸਟੇਸ਼ਨਰੀ ਦੀ ਦੁਕਾਨ ਖੋਲ੍ਹ ਕੇ ਦਿੱਤੀ, ਸ਼ੋਪ ਖੋਲ੍ਹ ਕੇ ਦਿੱਤੀ। ਮੈਂ ਉੱਥੇ ਬੈਠਦੀ ਸੀ। ਉੱਥੇ ਵੀ ਫਰੀ ਬੈਠ ਕੇ ਮੈਨੂੰ ਚੈਨ ਨਹੀਂ ਮਿਲਦੀ ਸੀ। ਫਿਰ ਮੈਨੂੰ ਉੱਥੇ ਕਿਤਾਬਾਂ ਬੁੱਕਸਾਂ ਦੇਖ ਦੇਖ ਕੇ ਬਸ ਐਸਾ ਕਲਮ ਨਾਲ ਪਿਆਰ ਹੋਇਆ ਕਿ ਕਲਮ ਮੇਰੀ ਅਤੇ ਮੈਂ ਕਲਮ ਦੀ, ਹਾਂਜੀ।
ਵਾਹ ਜੀ, ਬਹੁਤ ਵੱਡੀ ਗੱਲ।
ਹਾਂਜੀ। ਅਤੇ ਬਸ ਫਿਰ ਤਾਂ ਜੀ ਤੁਹਾਡੇ ਸਾਹਮਣੇ ਇਹ ਸਫ਼ਰ ਮੇਰਾ ਚੱਲਦਾ ਰਿਹਾ।
ਨਹੀਂ, ਜਦੋਂ ਤੁਸੀਂ ਦੇਖੋ ਪਿਆਰ ਤੇ ਬਾਅਦ ਚ ਬਣਿਆ ਹੋਣਾ ਤੁਹਾਡਾ।
ਹਾਂਜੀ ਹਾਂਜੀ।
ਅਹ ਮਾਤਾ ਜੀ, ਜਦੋਂ ਤੁਸੀਂ ਸਟਾਰਟਿੰਗ ਵਿੱਚ ਹੀ ਆ ਗਏ, ਉਦੋਂ ਤੋਂ ਹੀ ਪਿਆਰ ਇਦਾਂ ਦਾ ਬਣ ਗਿਆ ਸੀ ਕਿ ਥੋੜਾ ਟਾਈਮ ਲੱਗਿਆ ਵਿੱਚ?
ਹਾਂਜੀ। ਨਹੀਂ ਜੀ ਨਹੀਂ ਜੀ, ਸ਼ੁਰੂ ਤੋਂ ਹੀ,
ਸਟਾਰਟਿੰਗ ਇਸ ਤਰ੍ਹਾਂ ਦੀ ਹੋਈ।
ਸ਼ੁਰੂ ਤੋਂ ਹੀ ਜੀ ਪਿਆਰ ਮਿਲਿਆ ਫੈਮਿਲੀ 'ਚ, ਹਾਂਜੀ।
ਵਾਹ। ਤੇ ਅੱਗੇ ਤੁਹਾਡਾ ਜਿਹੜਾ ਆਉਣ ਵਾਲਾ ਟਾਈਮ ਆ, ਉਹਦੇ ਵਿੱਚ ਕੀ ਸੋਚਿਆ ਹੋਇਆ? ਗਿੰਨੀ ਬੁੱਕ ਦਾ ਤੇ ਆਪਾਂ ਸੁਣ ਹੀ ਲਿਆ, ਹੋਰ ਕੀ ਆ ਮਨ ਦੀਆਂ ਉਡਾਰੀਆਂ, ਉਡਾਨ?
ਮਨ ਦੀਆਂ ਉਡਾਰੀਆਂ ਵੀਰ ਜੀ ਇਹ ਆ ਕਿ ਮੈਂ ਜਦੋਂ ਵੀ ਮਰਾਂ ਨਾ, ਬਸ ਮੈਨੂੰ ਮੇਰੇ ਨਾਮ ਨਾਲ ਯਾਦ ਕੀਤਾ ਜਾਵੇ ਵੀ ਕੋਈ ਸੀਮਾ ਕਲਿਆਣ ਹੈਗੀ ਸੀ।
ਵਾਹ ਜੀ। ਦੋਸਤੋ, ਆਹ ਹੁੰਦੀਆਂ ਦਿਲ ਦੀਆਂ ਗੱਲਾਂ। ਮੈਨੂੰ ਲੱਗਦਾ ਭਾਜੀ ਵੀ ਥੋੜ੍ਹੇ ਜਿਹੇ ਭਾਵੁਕ ਜਿਹੇ ਹੋ ਗਏ ਲੱਗਦਾ ਨਾ, ਹੋ ਗਏ ਨਾ?
ਅਤੇ
ਹਾਂ, ਹੋ ਜਾਂਦਾ, ਹੋ ਜਾਂਦਾ,
ਥੋੜ੍ਹਾ ਅੱਗੇ ਹੋ ਕੇ ਬੈਠੋ ਨਾ, ਸਿੱਧੇ ਹੋ ਕੇ ਬੈਠੋ।
ਅਸੀਂ ਹੋ ਗਏ ਯਾਰ।
ਤਾਂ ਹੀ ਕਿਹਾ ਹੋ ਜਾਂਦਾ।
ਚਲੋ, ਆਉਣ ਵਾਲੇ ਟਾਈਮ 'ਚ ਤੁਸੀਂ ਅਹ, ਕਿੱਦਾਂ ਦੀ ਹੈਲਪ ਹੋਰ ਕਰ ਰਹੇ ਹੋ ਇਹਨਾਂ ਦੀ?
ਠੀਕ। ਅਸੀਂ ਤਾਂ ਨਾਲ ਖੜੇ ਹਾਂ ਜੀ, ਜੋ ਅਸੀਂ ਕਿਹਾ ਜੋ ਕਰਨਾ ਤੁਸੀਂ ਕਰ ਸਕਦੇ ਹੋ, ਸਾਡੇ ਵੱਲੋਂ ਪੂਰਾ ਹੁੰਗਾਰਾ ਵਾ, ਜਿਸ ਚੀਜ਼ ਦੀ ਜ਼ਰੂਰਤ ਆ, ਟਾਈਮ ਦੀ ਜ਼ਰੂਰਤ ਆ, ਅਸੀਂ ਹਮੇਸ਼ਾ ਨਾਲ ਖੜੇ ਹਾਂ।
ਹੂੰ। ਇਹਦਾ ਮਤਲਬ ਇਕੱਲੀ ਤੁਸੀਂ ਫੋਟੋ ਨਹੀਂ ਲਾਈ ਹੋਈ, ਉਹ ਉਹਨਾਂ ਦੇ ਕਹੇ ਦੇ ਕਹਿਣੇ ਦੇ ਉੱਤੇ ਚੱਲ ਰਹੇ ਹੋ। ਬਾਬਾ ਸਾਹਿਬ ਦੇ।
ਹਾਂਜੀ ਹਾਂਜੀ ਬਿਲਕੁਲ। ਇਹਨਾਂ ਦੇ ਆਸ਼ੀਰਵਾਦ ਦੇ ਨਾਲ, ਇਹਨਾਂ ਦੀਆਂ ਬੁੱਕਾਂ ਪੜ੍ਹਨ ਦੇ ਨਾਲ ਮੇਰਾ ਬੇਟਾ ਡਾਕਟਰ ਬਣਿਆ ਜੀ।
ਵਾਹ ਜੀ ਵਾਹ।
ਠੀਕ ਹੈ ਜੀ। ਇਹਨਾਂ ਦੀ ਸਿੱਖਿਆ ਐਸੀ ਸੀ ਬੱਚਿਆਂ ਨੂੰ, ਬੇਟੀ ਬੀ ਏ ਫਾਈਨਲ 'ਚ ਆ,
ਹਾਂਜੀ
ਹੂੰ।
ਬੇਟਾ ਮੇਰਾ ਡਾਕਟਰ ਹੈ ਜੀ। ਠੀਕ ਹੈ ਜੀ।
ਵਾਹ।
ਇਹ ਇਹਨਾਂ ਦੀ ਬਦੌਲਤ ਆ ਜੀ, ਇਹਨਾਂ ਨੇ ਘਰ ਨੂੰ ਕਿੱਦਾਂ ਸਾਂਭ ਕੇ ਰੱਖਿਆ ਜੀ, ਕਿ ਉਹ ਬੱਚਿਆਂ ਨੂੰ ਸਿੱਖਿਆ ਦਿੱਤੀਆਂ, ਬੁੱਕਾਂ ਲਿਖਣ ਦੇ ਨਾਲ ਨਾਲ ਬੱਚਿਆਂ ਨੂੰ ਵੀ ਸਭ ਕੁਝ ਲਿਖਾਇਆ ਜੀ। ਬੱਚੇ ਵੀ ਅੱਜ ਆਪਣੇ।
ਫਿਰ ਮੈਨੂੰ ਲੱਗਦਾ ਜਦੋਂ ਤੁਸੀਂ ਦੁਕਾਨ ਖੋਲ੍ਹੀ ਸਟੇਸ਼ਨਰੀ ਦੀ, ਤੇ ਅੱਧਿਓਂ ਵੱਧ ਤੇ ਕਾਪੀਆਂ ਜਿਹੜੀਆਂ ਤੁਹਾਡੇ ਕੰਮ ਹੀ ਆਉਂਦੀਆਂ ਹੋਣੀਆਂ।
ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ।
ਮੈਂ ਕਹਿੰਦੀ ਜੀ ਰੱਦੀ ਵੱਧ ਹੋ ਜਾਂਦੀ ਸੀਗੀ ਰਫ ਲਿਖ ਲਿਖ ਕੇ। ਜਦੋਂ ਮੈਨੂੰ ਨਹੀਂ ਕੁਝ ਸਮਝ ਆਉਂਦੀ ਸੀ ਕਿ ਵੀ ਇਹ ਫੇਰ ਸ਼ੁਰੂ ਤੋਂ ਲਿਖਣਾ, ਫੇਰ ਸ਼ੁਰੂ ਤੋਂ ਲਿਖਣਾ, ਵੀ ਹਜੇ ਵੀ ਪਰਫੈਕਟ ਨਹੀਂ ਹੈਗਾ, ਹਜੇ ਵੀ ਪਰਫੈਕਟ ਨਹੀਂ ਹੈਗਾ। ਹਾਂਜੀ।
ਚਲੋ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਸਾਡੇ ਭੈਣ ਜੀ, ਸਾਡੇ ਭਾਜੀ ਹੋਣੀ ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਅੱਗੇ ਨੂੰ ਵੱਧਦੇ ਜਾਣ ਔਰ ਵੱਡੀਆਂ ਮੱਲਾਂ ਮਾਰਨ। ਸੋ ਸਾਨੂੰ ਬੜਾ ਅੱਜ ਸੁਭਾਗ ਪ੍ਰਾਪਤ ਹੋਇਆ ਜਿਹੜਾ ਅਸੀਂ ਅੱਜ ਇਹਨਾਂ ਦੇ ਘਰ ਆਏ ਹਾਂ ਔਰ ਆ ਕੇ ਇਹਨਾਂ ਨਾਲ ਗੱਲਬਾਤ ਕਰਕੇ ਅੱਜ ਮੈਨੂੰ ਲੱਗਦਾ ਇੰਟਰਵਿਊ ਸ਼ਬਦ ਨਹੀਂ ਆਪਾਂ ਨੂੰ ਵਰਤਣਾ ਚਾਹੀਦਾ। ਅੱਜ ਐਵੇਂ ਲੱਗਿਆ ਜਿਵੇਂ ਆਪਣੇ ਘਰ ਬੈਠੇ ਹਾਂ ਅਤੇ ਬਹੁਤ ਖੁਸ਼ੀ ਹੋਈ। ਸੋ ਇਸੇ ਤਰ੍ਹਾਂ ਹੀ ਪਰਮਾਤਮਾ ਜੋੜੀਆਂ ਜਹਾਨ ਵਿੱਚ ਥੋੜ੍ਹੀਆਂ ਨੜੜ ਵਸੇਰੇ
ਇਹ ਤਾਂ ਹੈ।
ਇਹ ਜੋੜੀਆਂ। ਸੋ ਇਸ ਕਰਕੇ ਬਹੁਤ ਵਧੀਆ ਲੱਗਿਆ। ਪਰਮਾਤਮਾ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ। ਸੋ ਸਾ ਉਹ ਵੀ ਸਪੈਸ਼ਲ ਅੱਜ ਉਹਨਾਂ ਨੂੰ ਮਿਲਣ ਵਾਸਤੇ ਆਏ ਆ ਔਰ ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਜਿਹੜਾ ਪਹਿਲੀ ਵਾਰੀ ਪ੍ਰਵੇਸ਼ ਕੀਤਾ ਉਹਨੇ ਘਰ ਦੇ ਵਿੱਚ, ਅਤੇ ਇਹਨਾਂ ਨੇ ਤੇਲ ਵੀ ਗੇਟ ਦੇ ਵਿੱਚ ਚੋਇਆ। ਅਤੇ ਮਾਤਾ ਜੀ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਕਿ ਕਿਵੇਂ ਤੁਹਾਡੀ ਧੀ ਰਾਣੀ ਜਿਹੜੀ ਐਡੀਆਂ ਵੱਡੀਆਂ ਜਿਹੜੀਆਂ ਮੱਲਾਂ ਮਾਰ ਰਹੀ ਹੈ, ਇਹ ਤੁਹਾਨੂੰ ਕਿੱਦਾਂ ਦਾ ਲੱਗਦਾ?
ਬਹੁਤ ਅੱਛਾ ਲੱਗ ਰਿਹਾ, ਬਹੁਤ। ਮੈਂ ਭਾਗਾਂ ਵਾਲੀ, ਕਰਮਾਂ ਵਾਲੀ। ਮੇਰਾ ਬੱਚਾ ਬਹੁਤ ਅੱਛਾ ਹੈ। ਪਰਮਾਤਮਾ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਵਧਾਈਆਂ ਬਹੁਤ ਬਹੁਤ।
ਵਧਾਈਆਂ ਬਹੁਤ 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 ਵਧਾਈਆਂ।
ਹਾਂਜੀ, ਇਹ ਨੇ ਭਤੀਜਾ ਸਾਹਿਬ ਅਤੇ ਮੈਂ ਇਹਨਾਂ ਨਾਲ ਵੀ ਗੱਲ ਕਰ ਲਾਂ ਵੀ ਤੁਹਾਨੂੰ ਭੂਆ ਜੀ ਬਾਰੇ ਕਿੱਦਾਂ ਦਾ ਮਹਿਸੂਸ ਹੋ ਰਿਹਾ, ਕਿੱਦਾਂ ਦਾ ਉਹ ਕੰਮ ਕਰ ਰਹੇ ਆ?
ਬਹੁਤ ਜ਼ਿਆਦਾ ਪ੍ਰਾਊਡਲੀ ਫੀਲ ਹੋ ਰਿਹਾ ਜੀ। ਬਹੁਤ thank you ਆ ਸਾਰਿਆਂ ਦਾ ਐਂਡ ਇੰਟਰਨੈਸ਼ਨਲ ਨੈਸ਼ਨਲ ਅਵਾਰਡ ਜਿੱਤੇ ਇਹਨਾਂ ਨੇ ਬਹੁਤ ਜ਼ਿਆਦਾ। ਸਾਨੂੰ ਵੀ ਪ੍ਰਾਊਡ ਕਰਾਇਆ ਇਹਨਾਂ ਨੇ ਬਹੁਤ ਜ਼ਿਆਦਾ। Thank you ਬੁਆ ਜੀ।
ਇਹ ਲੜਕਾ ਕਿ ਲੜਕੀ ਹੈ ਛੋਟੀ?
ਇਹ ਲੜਕੀ ਹੈ
ਗੁੜੀਆ।
ਠੀਕ ਹੈ ਜੀ।
ਜੀ, ਸਾਡਾ ਚਾਂਦ ਹੈ,
ਵਾਹ ਜੀ ਵਾਹ, ਆਹ ਦੇਖੋ ਜੀ, ਬੱਚੇ ਦਿਲ ਕੇ ਸੱਚੇ।
ਭਾਗਾਂ ਵਾਲਾ ਕਾਕਾ।
ਤੁਸੀਂ ਕੁਝ ਕਹਿਣਾ ਚਾਹੋਗੇ ਆਪਣੇ ਭੂਆ ਜੀ ਬਾਰੇ?
ਮੈਂ ਬੂਆ ਜੀ
ਮਾਣ ਹੈ ਮੈਨੂੰ ਬੂਆ ਜੀ ਤੇ।
ਬਹੁਤ ਜ਼ਿਆਦਾ ਮਾਣ ਹੈ ਬੂਆ ਜੀ ਤੇ।
ਉੱਚੀ ਬੋਲੋ ਬੇਟਾ।
ਅੱਛਾ।